ਬਹੁਤ ਲੰਮੀ ਉਡੀਕ ਬਾਅਦ ਗੁਜਰੀ ਦੀ ਸੁਲੱਖਣੀ ਕੁੱਖ ਵਿੱਚੋਂ ਅਕਾਲ ਦੀ ਜੋਤ ਲੈ ਕੇ ਕਰਤਾਰੀ ਸ਼ਕਤੀਆਂ ਨਾਲ ਭਰਪੂਰ ਮੁਹੱਬਤ ਦਾ ਇੱਕ ਮਸੀਹਾ ਹੱਕ ਤੇ ਸੱਚ ਦਾ ਸੂਰਜ ਬਣ ਕੇ ਜਦ ਚਮਕਿਆ ਤਾਂ ਸਾਰੀ ਧਰਤ ਜਗਮਗ ਜਗਮਗ ਹੋ ਗਈ। ਹਵਾਵਾਂ ਉਸ ਦੇ ਆਗਮਨ ਦੇ ਤਰਾਨੇ ਗਾਉਣ ਲੱਗੀਆਂ ਤੇ ਸਾਰੀ ਕਾਇਨਾਤ ਖੁਸ਼ੀ ਵਿੱਚ ਝੂਮਣ ਲੱਗ ਪਈ। ਧਰਤ ਦੇ ਇਤਿਹਾਸ ਵਿੱਚ ਇਹ ਘਟਨਾ ਅਲੌਕਿਕ ਸੀ। ਧਰਤ ਦੇ ਇਤਿਹਾਸ ਵਿੱਚ ਇਹ ਘਟਨਾ ਅਲੌਕਿਕ ਸੀ ਜੋ ਇਤਿਹਾਸ ਨੇ ਪਹਿਲਾਂ ਕਦੇ ਨਹੀਂ ਸੀ ਤੱਕੀ। ਗੋਬਿੰਦ ਦਾ ਪ੍ਰਕਾਸ਼ ਹੋਇਆ ਤੇ ਸਾਰੀ ਧਰਤ ਗੋਬਿੰਦ ਹੋ ਗਈ ਤੇ ਗੋਬਿੰਦ ਹਰ ਤੇ ਹਰ ਗੋਬਿੰਦ ਹੋ ਗਿਆ। ਅੱਖ ਖੁੱਲੀ, ਅੱਖ ਖੁੱਲੀ, ਅਜੇ ਚਾਈਂ ਚਾਈਂ ਖੇਡਣ ਦੀ ਹੀ ਰੁੱਤ ਸੀ ਕਿ ਉਸ ਕੌਤਕ ਐਸਾ ਰਚਾ ਦਿੱਤਾ, ਪਿਤਾ ਕੁਰਬਾਨ ਕੀਤਾ, ਇਹ ਜਗਤ ਬਚਾ ਦਿੱਤਾ। ਪਿਤਾ ਕੁਰਬਾਨ ਕੀਤਾ, ਇਹ ਜਗਤ ਬਚਾ ਦਿੱਤਾ। ਬਣ ਆਪੇ ਗੁਰ ਚੇਲਾ, ਬਣ ਆਪੇ ਗੁਰ ਚੇਲਾ, ਉਸ ਅੰਮ੍ਰਿਤ ਐਸਾ ਛਕਾ ਦਿੱਤਾ, ਗਿੱਦੜਾਂ ਵਾਂਗਰ ਡਰਦਿਆਂ ਨੂੰ ਬੱਬਰ ਸ਼ੇਰ ਬਣਾ ਦਿੱਤਾ। ਉਸ ਅਣਖ ਦਾ ਐਸਾ ਦੀਪ ਜਗਾ ਦਿੱਤਾ, ਉਸ ਅਣਖ ਦਾ ਐਸਾ ਦੀਪ ਜਗਾ ਦਿੱਤਾ, ਦੱਬੇ ਕੁਚਲੇ ਹੰਭੇ ਹਾਰੇ ਬੇਬਸਿਆਂ ਨੂੰ, ਦੱਬੇ ਕੁਚਲੇ ਹੰਭੇ ਹਾਰੇ ਬੇਬਸਿਆਂ ਨੂੰ ਖਾਲਸ ਬਣਾ ਦਿੱਤਾ। ਉਹ ਜ਼ੁਲਮ ਜ਼ਬਰ ਨਾਲ ਲੜਿਆ ਸੀ, ਉਹ ਜ਼ੁਲਮ ਜ਼ਬਰ ਨਾਲ ਲੜਿਆ ਸੀ, ਉਹ ਵਾਂਗ ਚਟਾਨਾਂ ਅੜਿਆ ਸੀ, ਬਾਦਸ਼ਾਹਾਂ ਨਾਲ ਲੈ ਕੇ ਟੱਕਰ ਉਹ ਸੰਗ ਮਜ਼ਲੂਮਾਂ ਖੜਿਆ ਸੀ। ਉਸ ਦੇ ਚੋਜ ਸਾਰੇ ਹੀ ਨਿਆਰੇ ਸਨ, ਉਸ ਦੇ ਚੋਜ ਸਾਰੇ ਹੀ ਨਿਆਰੇ ਸਨ, ਲੋਕਾਂ ਨੂੰ ਵਾਰਨ ਤੋਂ ਪਹਿਲਾਂ ਉਸ ਪੁੱਤ ਆਪਣੇ ਹੀ ਵਾਰੇ ਸਨ। ਸ਼ਖਸੀ ਪੂਜਾ ਨੂੰ ਉਸ ਜੜੋਂ ਮਿਟਾ ਦਿੱਤਾ, ਸ਼ਬਦ ਨੂੰ ਗੁਰੂ ਬਣਾ ਕੇ ਲੜ ਉਸਦੇ ਲਾ ਦਿੱਤਾ। ਉਹ ਅਸੀਮ ਦਾ ਤਿਆਗ ਸੀ, ਉਹ ਅਸੀਮ ਦਾ ਤਿਆਗ ਸੀ, ਉਹ ਤਪਸਵੀ ਲਾ ਮਿਸਾਲ ਸੀ, ਉਹ ਬਾਦਸ਼ਾਹ ਦਰਵੇਸ਼ ਸੀ, ਉਹ ਸ਼ਹਿਨਸ਼ਾਹ ਕਮਾਲ ਸੀ। ਉਹ ਜੋਤ ਇਲਾਹੀ ਸੀ, ਉਹ ਜੋਤ ਇਲਾਹੀ ਸੀ, ਉਹ ਸੰਤ ਸਿਪਾਹੀ ਸੀ, ਉਹ ਸੋਚ ਬਾ ਕਮਾਲ ਸੀ, ਉਹ ਖੁਦ ਹੀ ਅਕਾਲ ਸੀ, ਉਹ ਖੁਦ ਹੀ ਅਕਾਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।